ਪਟਿਆਲਾ ਸ਼ਹਿਰ ਦੇ ਇਤਿਹਾਸਕ ਕਾਲੀ ਮਾਤਾ ਮੰਦਿਰ ਦੇ ਵਿੱਚ ਮੌਜੂਦ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੰਦਿਰ ਦੀ ਕਮੇਟੀ ਦੇ ਮੈਂਬਰ ਸਾਹਿਬਾਨ, ਮੀਡੀਆ ਦੇ ਬਹੁਤ ਸਾਰੇ ਸਾਥੀ, electronic media, print media, social media, ਅੱਜ ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ। ਪੰਜਾਬ ਦੀ ਭਲਾਈ ਦੀ, ਤਰੱਕੀ ਦੀ ਅਰਦਾਸ ਕਰਨ ਆਏ ਹਾਂ, ਦੁਆ ਮੰਗਣ ਆਏ ਹਾਂ ਕਿ ਪੰਜਾਬ ਨੂੰ ਕੋਈ ਨਜ਼ਰ ਨਾ ਲੱਗੇ, ਪੰਜਾਬ ਫਿਰ ਦੁਬਾਰਾ ਮੋਹਰੀ ਸੂਬਾ ਬਣ ਕੇ ਉੱਭਰੇ, ਕਿਉਂਕਿ ਪੰਜਾਬ ਜਿਹੜਾ ਉਹ ਸਾਰੇ ਧਰਮਾਂ ਦੀ ਕਦਰ ਕਰਨ ਵਾਲਾ। ਸੋ ਸਾਡੀਆਂ ਸੰਗਰਾਂਦਾਂ ਵੀ ਸਾਂਝੀਆਂ, ਸਾਡੀਆਂ ਈਦਾਂ ਵੀ ਸਾਂਝੀਆਂ, ਸਾਡੇ ਜਗਰਾਤੇ ਵੀ ਸਾਂਝੇ ਹੈ। ਸੋ ਹਰ ਧਰਮ ਦੀ ਇਸ ਧਰਤੀ ਤੇ ਪੂਜਾ ਵੀ ਹੁੰਦੀ ਹੈ, ਇੱਜ਼ਤ ਮਾਨ ਸਨਮਾਨ ਵੀ ਦਿੱਤਾ ਜਾਂਦਾ ਹੈ। ਸੋ ਮੰਦਿਰ ਦੀ ਕਮੇਟੀ ਵੱਲੋਂ ਦੋ ਤਿੰਨ, ਵੈਸੇ ਤਾਂ ਮਾਤਾ ਦਾ ਦਰਬਾਰ ਹੈ, ਲੋਕ ਇੱਥੇ ਮੰਗਣ ਆਉਂਦੇ ਆ ਆਪਣੇ ਪਰਿਵਾਰਾਂ ਦੀ ਤੰਦਰੁਸਤੀ, ਆਪਣੇ ਵਪਾਰਾਂ ਦੀ ਤਰੱਕੀ, ਪਰ ਕੁਝ ਕੰਮ ਐਸੇ ਨੇ ਜਿਹੜੇ ਉਹ ਜਾਂ ਤਾਂ ਸਰਕਾਰਾਂ ਦੇ ਪਿਛਲਿਆਂ ਨੇ ਨਹੀਂ ਕੀਤੇ ਜਾਂ ਉਹਨਾਂ ਦੀ ਕੋਈ ਅਣਗਹਿਲੀ ਰਹੀ। ਜਿਵੇਂ ਆ ਸਰੋਵਰ ਸਭ ਤੁਹਾਡੇ ਵਿੱਚ, ਇੱਥੇ ਕਈ ਦਹਾਕਿਆਂ ਤੋਂ ਇਹ 'ਚ ਪਾਣੀ ਨਹੀਂ ਆਇਆ। ਮੇਨ ਜਿਹੜਾ ਦੁਆਰ ਹੈ ਉਹ ਬੰਦ ਕਰ ਰੱਖਿਆ ਹੈ, ਜ਼ਿਆਦਾਤਰ ਐਂਟਰੀ ਸੜਕ ਵਾਲੇ ਪਾਸੇ ਹੁੰਦੀ ਹੈ, ਤੁਸੀਂ ਲੋਕਲ। ਸੋ ਮੰਦਿਰ ਕਮੇਟੀ ਵੱਲੋਂ ਸਾਨੂੰ ਇਹ ਦੋ ਮੰਗਾਂ ਜਿਹੜੀਆਂ ਸਾਹਮਣੇ ਆਈਆਂ ਨੇ, ਬਿਲਕੁਲ ਜਲਦੀ ਜਿਹੜਾ ਇਸ ਪੁੰਨ ਦੇ ਕੰਮ ਨੂੰ ਪੂਰਾ ਕੀਤਾ ਜਾਊਗਾ। ਔਰ ਜੋ ਵੀ, ਕਿਉਂਕਿ ਇਤਿਹਾਸਕ ਮੰਦਿਰ ਹੈ, ਸ਼ਨੀਵਾਰ ਨੂੰ ਤਾਂ, ਐਤਵਾਰ ਨੂੰ ਤਾਂ ਕਹਿੰਦੇ ਵੀ ਲੱਖ ਤੋਂ ਵੀ ਵੱਧ ਬੰਦਾ ਇੱਥੇ ਨਤਮਸਤਕ ਹੋਣ ਆਉਂਦਾ, 20-25 ਹਜ਼ਾਰ ਆਮ ਦਿਨਾਂ 'ਚ ਲੋਕਲ ਜਿਹੜੇ ਲੋਕਾਂ ਦੀ ਸ਼ਰਧਾ ਬੜੀ ਹੈ। ਸੋ ਅਸੀਂ ਅੱਜ ਖੁਦ ਨਤਮਸਤਕ ਹੋਣ ਆਏ ਹਾਂ। ਇੱਥੋਂ ਨੂੰ ਕੁਝ ਦੇ ਨਹੀਂ ਸਕਦੇ, ਇੱਥੋਂ ਤਾਂ ਮੰਗਣ ਆਏ ਹਾਂ ਤਾਂ, ਪਰ ਫਿਰ ਵੀ ਜੋ ਸਾਡੇ ਵੱਲੋਂ ਸਰੂਗਾ, ਜੋ ਇਨਫਰਾਸਟ੍ਰਕਚਰ ਦੇ ਵਿੱਚ ਜਾਂ ਜਿਹੜੇ ਭਗਤ ਆਉਂਦੇ ਨੇ ਉਹਨਾਂ ਦੀ ਸਹੂਲਤ ਵਾਸਤੇ ਜਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਇੱਥੇ ਆ ਕੇ, ਉਹਦੇ ਵਾਸਤੇ ਅਸੀਂ ਜੋ ਪ੍ਰਬੰਧ ਕਮੇਟੀ ਸਾਨੂੰ ਕਹੂਗੀ ਸਾਰੇ ਕਰਾਂਗੇ।